ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕੈਨੇਡਾ ਰੀਅਲ ਅਸਟੇਟ ਘਰ ਖਰੀਦਣ ਲਈ ਲੋੜੀਂਦੇ ਆਮਦਨ ਘਟਣ ਨਾਲ ਹਾਊਸਿੰਗ ਸਮਰੱਥਾ ਦੇ ਵਿੱਚ ਸੁਧਾਰ ਹੁੰਦਾ ਨਜ਼ਰ ਆ ਰਿਹਾ ਹੈ। ਬੈਂਕ ਆਫ ਕੈਨੇਡਾ ਦੁਆਰਾ ਮੁਦਰਾ ਨੀਤੀ ਨੂੰ ਸੌਖਾ ਕਰਨ ਨਾਲ ਮਾਰਗੇਜ ਦਰਾਂ ਨਰਮ ਹੋਣ ਕਰਕੇ ਜੁਲਾਈ ਵਿੱਚ ਦੇਸ਼ ਭਰ ਵਿੱਚ ਹਾਊਸਿੰਗ ਸਮਰੱਥਾ ਦੇ ਵਿੱਚ ਸੁਧਾਰ ਹੋਇਆ। RateHub.ca ਦੁਆਰਾ ਕਰਵਾਏ ਗਏ ਇੱਕ ਵਿਸ਼ਲੇਸ਼ਣ ਦੇ ਅਨੁਸਾਰ ਔਸਤ ਕੀਮਤ ਵਾਲਾ ਘਰ ਖਰੀਦਣ ਦੇ ਲਈ ਲੋੜੀਂਦੇ ਘੱਟੋ-ਘੱਟ ਆਮਦਨ ਜੂਨ ਤੋਂ ਜੁਲਾਈ ਤੱਕ ਜਾਂਚੇ ਗਏ 13 ਬਾਜ਼ਾਰਾਂ ਵਿੱਚ ਘਟੀ ਹੈ ਤੇ ਰਿਪੋਰਟ ਵਿੱਚ ਕਿਹਾ ਗਿਆ ਕਿ ਇਹ ਪਹਿਲੀ ਵਾਰ ਕਮੀ ਹੈ ਕਿ ਜਨਵਰੀ ਤੋਂ ਬਾਅਦ ਸਮਰੱਥਾ ਦੇ ਵਿੱਚ ਵੱਡਾ ਸੁਧਾਰ ਦੇਖਣ ਨੂੰ ਮਿਲਿਆ। RateHub.ca ਦਾ ਕਹਿਣਾ ਹੈ ਕਿ ਰਿਹਾਇਸ਼ ਦੀ ਸਮਰੱਥਾ ਵਿੱਚ ਸੁਧਾਰ ਬੈਂਕ ਆਫ ਕੈਨੇਡਾ ਦੁਆਰਾ ਜੂਨ ਤੇ ਜੁਲਾਈ ਵਿੱਚ ਲਗਾਤਾਰ ਦਰਾਂ ਦੇ ਅੰਦਰ ਕਟੌਤੀ ਦੇ ਨਤੀਜੇ ਵਜੋਂ ਆਇਆ, ਜਿਸ ਨਾਲ ਕੇਂਦਰੀ ਬੈਂਕ ਦੀ ਬੈਂਚਮਾਰਕ ਵਿਆਜ ਦਰ ਨੂੰ 5% ਤੋਂ 4.5% ਤੱਕ ਲਿਆਇਆ ਗਿਆ। ਕੈਨੇਡਾ ਸਰਕਾਰ ਦੇ 5 ਸਾਲਾਂ ਬੈਂਚਮਾਰਕ ਬਾਂਡ ਦੀ ਪੈਦਾਵਾਰ ਵੀ ਜੁਲਾਈ ਤੇ ਅਗਸਤ ਦੇ ਦੌਰਾਨ ਘਟੀ ਹੈ, ਜੋ 2 ਅਗਸਤ ਨੂੰ 2.89% ਤੱਕ ਘਟ ਗਈ ਸੀ। RateHub.ca ਦੇ ਅਨੁਸਾਰ ਉਪਭੋਗਤਾ ਰਿਣਦਾਤਾਵਾਂ ਨੇ ਫਿਕਸ ਰੇਟ ਮਾਰਗੇਜ ਲਈ ਬੈਂਚਮਾਰਕ ਲਗਾਤਾਰ ਇੱਕ ਫਲਾਅ ਤੇ ਸੈੱਟ ਕੀਤਾ, 100 ਅਤੇ 200 ਅੰਕ ਦੇ ਆਧਾਰ ਦੇ ਵਿਚਕਾਰ 5 ਸਾਲ ਦੀ ਪੈਦਾਵਾਰ ਤੋਂ ਉੱਪਰ। ਜਿਵੇਂ ਕਿ ਪੈਦਾਵਾਰ ਘਟਦੀ ਹੈ, ਉਸੇ ਤਰ੍ਹਾਂ ਗਿਰਵੀਨਾਮੇ ਦੀਆਂ ਦਰਾਂ ਵੀ ਘਟਦੀਆਂ ਨੇ। RateHub.ca ਨੇ 20 ਸਾਲ ਦੀ ਡਾਊਨ ਪੇਮੈਂਟ, 25 ਸਾਲ ਦੀ ਅਮੋਰਟਾਈਜੇਸ਼ਨ, ਸਾਲਾਨਾ ਪ੍ਰਾਪਰਟੀ ਟੈਕਸਾਂ ਦੇ ਵਿੱਚ $4000 ਅਤੇ ਮਾਸਿਕ ਹੀਟਿੰਗ ਦੇ ਲਈ $150 ਦੇ ਨਾਲ ਇੱਕ ਮਾਰਗੇਜ ਦੇ ਆਧਾਰ ਤੇ ਔਸਤ ਕੀਮਤ ਵਾਲਾ ਘਰ ਖਰੀਦਣ ਦੇ ਲਈ ਲੋੜੀਂਦੇ ਆਮਦਨ ਗਣਨਾ ਕੀਤੀ ਹੈ। ਵਰਤੀਆਂ ਗਈਆਂ ਮਾਰਗੇਜ ਦਰਾਂ ਜੂਨ ਵਿੱਚ 5.47% ਅਤੇ ਜੁਲਾਈ ਵਿੱਚ 5.29% ਉਸ ਸਮੇਂ ਪੰਜ ਸਭ ਤੋਂ ਵੱਡੇ ਬੈਂਕਾਂ ਦੀਆਂ 5 ਸਾਲ ਦੀਆਂ ਨਿਰਧਾਰਤ ਦਰਾਂ ਦੀ ਔਸਤ ਸਨ। ਔਸਤ ਘਰਾਂ ਦੀ ਕੀਮਤ ਦਾ data Canadian Real Estate Association ਦੇ ਔਸਤ ਘਰ ਦੇ ਕੀਮਤ ਸੂਚਕਾਂਕ ਤੋਂ ਸੀ। ਰਿਪੋਰਟ ਵਿੱਚ ਸ਼ਾਮਲ ਸਾਰੇ 13 ਬਾਜ਼ਾਰਾਂ ਨੇ ਔਸਤ ਕੀਮਤ ਵਾਲੇ ਘਰਾਂ ਨੂੰ ਖਰੀਦਣ ਲਈ ਲੋੜੀਂਦੇ ਆਮਦਨ ਨੂੰ ਦੇਖਿਆ। ਟੋਰਾਂਟੋ ਵਿੱਚ ਕਿਫਾਇਤੀ ਸਮਰੱਥਾ ਦੇ ਮਾਮਲੇ ਵਿੱਚ ਸਭ ਤੋਂ ਵੱਡਾ ਸੁਧਾਰ ਦੇਖਿਆ ਗਿਆ। ਜੂਨ ਅਤੇ ਜੁਲਾਈ ਦਰਮਿਆਨ ਘਰ ਖਰੀਦਣ ਲਈ ਲੋੜੀਂਦੇ ਆਮਦਨ $5,410 ਤੋਂ 2,79,050 ਤੱਕ ਘਟ ਗਈ ਹੈ, ਜਦੋਂ ਕਿ ਮਾਰਗੇਜ ਦਰਾਂ ਨੇ ਮਦਦ ਕੀਤੀ ਹੈ ਤੇ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਇੱਕ ਘਰ ਦੀ ਔਸਤ ਕੀਮਤ ਦੇ ਵਿੱਚ $13,300 ਦੀ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿਸ ਦੇ ਨਾਲ ਆਮਦਨ ਦੀ ਘੱਟ ਲੋੜ ਵਿੱਚ ਯੋਗਦਾਨ ਪਾਇਆ ਗਿਆ ਸੀ। ਵੈਨਕੂਵਰ ਵਿੱਚ ਵੀ ਔਸਤ ਘਰ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦੇਖੀ ਗਈ ਹੈ, ਜਦੋਂ ਕਿ ਘਰ ਖਰੀਦਣ ਲਈ ਲੋੜੀਂਦੀ ਔਸਤ ਆਮਦਨ ਜੂਨ ਅਤੇ ਜੁਲਾਈ ਦਰਮਿਆਨ $5,020 ਤੋਂ ਘਟ ਕੇ 2,26,680 ਰਹਿ ਗਈ ਹੈ। ਹੈਮਿਲਟਨ, ਅੰਟਾਰੀਓ ਨੇ ਕਿਫਾਇਤੀ ਵਿੱਚ ਤੀਜਾ ਸਭ ਤੋਂ ਵੱਡਾ ਵਾਧਾ ਦੇਖਿਆ, ਜਿਸ ਵਿੱਚ ਇੱਕ ਘਰ ਖਰੀਦਣ ਲਈ ਲੋੜੀਂਦੀ ਆਮਦਨ ਜੂਨ ਅਤੇ ਜੁਲਾਈ ਦੇ ਵਿਚਕਾਰ 3,510 ਤੋਂ ਘਟ ਕੇ $1,64,040 ਹੋ ਗਈ ਹੈ, ਕਿਉਂਕਿ ਇੱਕ ਔਸਤ ਘਰ ਦੀ ਕੀਮਤ 6,400 ਘਟ ਗਈ ਹੈ। ਕੈਨੇਡਾ ਵਿੱਚ ਵਧੇਰੇ ਕਿਫਾਇਤੀ ਰਿਹਾਇਸ਼ੀ ਬਾਜ਼ਾਰਾਂ, ਖਾਸ ਤੌਰ ਤੇ ਐਟਲਾਂਟਿਕ ਕੈਨੇਡਾ ਅਤੇ ਪੈਰਿਸ ਵਿੱਚ ਨੇ ਜੂਨ ਅਤੇ ਜੁਲਾਈ ਦੇ ਵਿਚਕਾਰ ਆਮਦਨ ਲੋੜਾਂ ਵਿੱਚ ਕਮੀ ਦੇਖੀ ਹੈ। ਉੱਥੇ ਹੀ ਫਰੈਡਰਿਕਟਨ ਵਿੱਚ ਇੱਕ ਔਸਤ ਕੀਮਤ ਵਾਲਾ ਘਰ ਖਰੀਦਣ ਲਈ ਐਨਬੀ ਨੂੰ ਜੂਨ ਦੇ ਮੁਕਾਬਲੇ $70,020 ਅਤੇ $210 ਘੱਟ ਆਮਦਨ ਦੀ ਲੋੜ ਹੋਵੇਗੀ। ਇਹ ਉਦੋਂ ਵੀ ਆਇਆ ਜਦੋਂ ਔਸਤਨ ਘਰ ਦੀ ਕੀਮਤ $3,600 ਵੱਧ ਗਈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।